ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਪਿਆਰੀ ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜਿਨ੍ਹਾਂ ਸੰਗਤਾਂ ਨੂੰ ਪਾਠ ਕਰਦੇ ਸਮੇਂ ਨੀਂਦ, ਆਲਸ ਤੇ ਥਕਾਵਟ ਮਹਿਸੂਸ ਹੁੰਦੀ ਹੈ, ਇਹ ਕਿਉਂ ਹੁੰਦੀ ਹੈ ਤੇ ਇਸ ਦਾ ਕਾਰਨ ਕੀ ਹੈ। ਆਓ ਵੀਡੀਓ ਸ਼ੁਰੂ ਕਰਦੇ ਹਾਂ। ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਜੀ। ਸੰਗਤ ਜੀ, ਇੱਕ ਵਾਰ ਦੀ ਗੱਲ ਹੈ ਕਿ ਇੱਕ ਭਾਈ ਸਾਹਿਬ ਆਪਣੇ ਘਰ ਪਰਿਵਾਰ ਵਿੱਚ ਹੋ ਰਹੀਆਂ ਗੱਲਾਂ ਤੋਂ ਕਾਫੀ ਪਰੇਸ਼ਾਨ ਹੋ ਕੇ ਮਹਾਂਪੁਰਖਾਂ ਕੋਲ ਗਏ। ਜਦੋਂ ਉਹਨਾਂ ਨੇ ਜਾ ਕੇ ਮਹਾਂਪੁਰਖਾਂ ਅੱਗੇ ਬੇਨਤੀ ਕੀਤੀ ਕਿ ਉਹਨਾਂ ਦੇ ਪਰਿਵਾਰ ਵਿੱਚ ਕੁਛ ਵੀ ਸਹੀ ਨਹੀਂ ਚੱਲ ਰਿਹਾ, ਕੁਛ ਵੀ ਨਹੀਂ ਸਹੀ ਚੱਲ ਰਿਹਾ, ਨਾ ਤਾਂ ਉਹਨਾਂ ਦਾ ਸਰੀਰ ਠੀਕ ਰਹਿ ਰਿਹਾ, ਨਾ ਉਹਨਾਂ ਦੇ ਕੰਮ 'ਚ ਵਾਧਾ ਹੋ ਰਿਹਾ ਅਤੇ ਨਾ ਉਹਨਾਂ ਦਾ ਕੁਛ ਹੋਰ ਪੈਸੇ ਦੀ ਬਰਕਤ ਹੋ ਰਹੀ ਹੈ। ਸੰਗਤ ਜੀ, ਉਸ ਨੂੰ ਇਹ ਸੀ ਕਿ ਸ਼ਾਇਦ ਕਿ ਕਿਸੇ ਨੇ ਉਸਦੇ ਘਰ 'ਤੇ ਕੁਛ ਕਰ ਕਰਾ ਦਿੱਤਾ ਹੈ। ਤਾਂ ਉਸਨੇ ਮਹਾਂਪੁਰਖਾਂ ਨੂੰ ਕਿਹਾ ਕਿ ਉਸਨੂੰ ਇਹ ਹੈ ਕਿ ਉਸਦੇ ਘਰ 'ਤੇ ਕਿਸੇ ਨੇ ਕੁਛ ਕਰ ਕਰਾ ਦਿੱਤਾ ਹੈ। ਗੁਰੂ ਦਾ ਸਿੱਖ ਹੋ ਕੇ ਵੀ ਉਹ ਇੱਦਾਂ ਦੇ ਵਹਿਮਾਂ ਭਰਮਾਂ 'ਚ ਪੈ ਚੁੱਕਿਆ ਸੀ, ਕਿਉਂਕਿ ਜਦੋਂ ਬੰਦਾ ਤੰਗ ਪਰੇਸ਼ਾਨ ਹੋ ਜਾਵੇ ਤਾਂ ਆਲੇ ਦੁਆਲੇ ਵਿਕਾਰਾਂ ਦੀਆਂ ਗੱਲਾਂ ਉਸਦੇ ਮਨ ਵਿੱਚ ਘੇਰਾ ਪਾਉਂਦੀਆਂ ਹੀ ਪਾਉਂਦੀਆਂ ਨੇ। ਅਤੇ ਜਦੋਂ ਉਸਨੇ ਮਹਾਂਪੁਰਖਾਂ ਨੂੰ ਇਹ ਕਿਹਾ ਤਾਂ ਮਹਾਂਪੁਰਖਾਂ ਨੇ ਉਸਨੂੰ ਕਿਹਾ ਕਿ ਗੁਰੂ ਦਾ ਸਿੱਖ ਹੋ ਕੇ ਤੂੰ ਇੱਦਾਂ ਦੀਆਂ ਗੱਲਾਂ ਕਰ ਰਿਹਾ ਹੈ, ਕਿ ਤੂੰ ਇੰਝ ਦੱਸ ਕਿ ਤੂੰ ਨਿਤਨੇਮ ਕਰਦਾ ਹੈ? ਜਦੋਂ ਗੁਰੂ ਜੀ ਨੇ ਉਸਨੂੰ ਸਵਾਲ ਕੀਤਾ ਤਾਂ ਉਸਨੇ ਕਿਹਾ, ਨਹੀਂ, ਮੇਰਾ ਨਿਤਨੇਮ ਪੱਕਾ ਨਹੀਂ ਹੈ, ਮੈਂ ਕਦੇ ਕਦਾਈ ਹੀ ਪਾਠ ਕਰਦਾ ਹਾਂ। ਅਤੇ ਫਿਰ ਗੁਰੂ ਸਾਹਿਬ ਜੀ ਨੇ ਉਸਨੂੰ ਪੁੱਛਿਆ ਕਿ ਤੇਰੀ ਘਰਵਾਲੀ ਤਾਂ ਰੋਜ਼ ਨਿਤਨੇਮ ਕਰਦੀ ਹੀ ਹੋਵੇਗੀ? ਤਾਂ ਉਸਨੇ ਕਿਹਾ, ਨਹੀਂ, ਮੇਰੀ ਘਰਵਾਲੀ ਦਾ ਵੀ ਕੋਈ ਪੱਕਾ ਨਿਤਨੇਮ ਨਹੀਂ ਹੈ, ਉਹ ਵੀ ਕਦੇ ਕਦਾਈ ਹੀ ਪਾਠ ਕਰਦੀ ਹੈ। ਸੰਗਤ ਜੀ, ਜਦੋਂ ਇੰਨੀ ਗੱਲ ਬਾਬਾ ਜੀ ਨੇ ਸੁਣੀ ਤਾਂ ਬਾਬਾ ਜੀ ਨੇ ਉਹਨਾਂ ਨੂੰ ਕਿਹਾ ਕਿ ਪਹਿਲਾਂ ਤਾਂ ਤੁਸੀਂ ਆਪਣਾ ਨਿਤਨੇਮ ਪੱਕਾ ਕਰੋ, ਅੰਮ੍ਰਿਤ ਵੇਲੇ ਨੂੰ ਸਾਂਭੋ, ਕਿਉਂਕਿ ਸੰਗਤ ਜੀ, ਜੇਕਰ ਅਸੀਂ ਗੁਰੂ ਤੋਂ ਲੜ ਲੱਗਣਾ ਹੈ, ਮਨ ਦੀ ਸ਼ਾਂਤੀ ਚਾਹੀਦੀ ਹੈ, ਇਹ ਆਲੇ ਦੁਆਲੇ ਦੇ ਵਿਕਾਰਾਂ ਤੋਂ ਸਾਨੂੰ ਰਾਹਤ ਚਾਹੀਦੀ ਹੈ, ਤਾਂ ਅੰਮ੍ਰਿਤ ਵੇਲੇ ਉੱਠ ਕੇ ਗੁਰੂ ਦੇ ਲੜ ਲੱਗੀਏ, ਪਾਠ ਕਰੀਏ, ਕਿਉਂਕਿ ਅੰਮ੍ਰਿਤ ਵੇਲੇ ਵਿੱਚ ਮੰਗੀ ਹੋਈ ਦਾਤ ਸੱਚ ਪਿਆਰਿਓ ਮਿਲਦੀ ਹੀ ਮਿਲਦੀ ਹੈ, ਕਿਉਂਕਿ ਅੰਮ੍ਰਿਤ ਵੇਲਾ ਬੜਾ ਹੀ ਸੁਭਾਗਾ ਹੁੰਦਾ ਹੈ। ਸੰਗਤ ਜੀ, ਤੇ ਜੇਕਰ ਮਨ ਇਕਾਗਰ ਚਿੱਤ ਕਰਕੇ ਭਗਤੀ ਵਿੱਚ ਜੋੜਨਾ ਹੈ ਤਾਂ ਅੰਮ੍ਰਿਤ ਵੇਲੇ ਦਾ ਸਮਾਂ ਬਹੁਤ ਹੀ ਵਡਭਾਗੀ ਹੁੰਦਾ ਹੈ। ਅਤੇ ਫਿਰ ਮਹਾਂਪੁਰਖਾਂ ਜੀ ਨੇ ਕਿਹਾ ਕਿ ਜੇਕਰ ਉਸ ਸਮੇਂ ਵੀ ਤੇਰਾ ਮਨ ਭਗਤੀ ਵਿੱਚ ਨਹੀਂ ਲੱਗ ਰਿਹਾ, ਤੈਨੂੰ ਨੀਂਦ ਆ ਰਹੀ ਹੈ, ਆਲਸ ਪੈ ਰਿਹਾ, ਮਨ ਨਹੀਂ ਕਰ ਰਿਹਾ, ਉਬਾਸੀਆਂ ਆ ਰਹੀਆਂ ਨੇ, ਤਾਂ ਤੁਸੀਂ ਕੀ ਕਰਨਾ ਹੈ, ਆਪਣੇ ਕੋਲ ਜਲ ਰੱਖ ਲੈਣਾ ਹੈ।
ਕਿਉਂਕਿ ਜਦੋਂ ਅਸੀਂ ਆਪਣੇ ਕੋਲ ਪਾਠ ਕਰਦੇ ਸਮੇਂ ਜਲ ਰੱਖਦੇ ਹਾਂ ਤਾਂ ਸੰਗਤ ਜੀ, ਜੋ ਵੀ ਅਸੀਂ ਬਾਣੀ ਪੜ੍ਹਦੇ ਸਮੇਂ ਸ਼ਬਦ ਉਚਾਰਦੇ ਹਾਂ ਤਾਂ ਉਹ ਸ਼ਬਦ ਉਸ ਪਾਣੀ ਵਿੱਚ ਸਮਾ ਜਾਂਦੇ ਨੇ ਅਤੇ ਜਦੋਂ ਵੀ ਅਸੀਂ ਗੁਰੂ ਸਾਹਿਬ ਅੱਗੇ ਪਾਠ ਕਰਕੇ, ਅਰਦਾਸ ਕਰਕੇ ਉਸ ਜਲ ਨੂੰ ਛਕਦੇ ਹਾਂ ਤਾਂ ਸਾਡੇ ਅੰਦਰ ਦੇ ਦੁੱਖ ਕੱਟੇ ਜਾਂਦੇ ਨੇ। ਅਤੇ ਸੰਗਤ ਜੀ, ਬਾਕੀ ਜਲ ਅਸੀਂ ਜਦੋਂ ਘਰ ਵਿੱਚ ਛਿੱਟਾ ਦਿੰਦੇ ਹਾਂ, ਜੇ ਘਰ ਵਿੱਚ ਮਾੜੀ ਊਰਜਾ ਹੁੰਦੀ ਹੈ, ਮਾੜੀ ਸ਼ਕਤੀਆਂ ਦਾ ਪ੍ਰਭਾਵ ਹੁੰਦਾ ਹੈ, ਤਾਂ ਉਹ ਵੀ ਦੂਰ ਹੋ ਜਾਂਦਾ ਹੈ ਅਤੇ ਹੌਲੀ ਹੌਲੀ ਸਾਨੂੰ ਆਪਣੇ ਘਰ ਦਾ ਮਾਹੌਲ ਵਧੀਆ ਲੱਗਣ ਲੱਗ ਜਾਂਦਾ ਹੈ ਅਤੇ ਘਰ ਪਰਿਵਾਰ ਵਿੱਚ ਖੁਸ਼ੀਆਂ ਆਉਂਦੀਆਂ ਨੇ। ਅਤੇ ਜਦੋਂ ਅਸੀਂ ਇਹ ਨਿਤਨੇਮ ਪੱਕਾ ਕਰਾਂਗੇ, ਉਦੋਂ ਹੀ ਸੰਗਤ ਜੀ ਇਹ ਸਭ ਹੋਣਾ ਹੈ। ਨਿਤਨੇਮ ਪੱਕਾ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਨਿਤਨੇਮ ਪੱਕਾ ਕਰਕੇ ਜਲ ਕੋਲ ਰੱਖਣਾ ਅਤੇ ਫਿਰ ਉਸ ਦਾ ਸੇਵਨ ਕਰਨਾ ਅਤੇ ਘਰ ਵਿੱਚ ਛਿੱਟਾ ਦੇਣਾ। ਸੰਗਤ ਜੀ, ਇਹੀ ਸਾਡੇ ਜੀਵਨ ਵਿੱਚ ਹੌਲੀ ਹੌਲੀ ਤੁਸੀਂ ਦੇਖੋਗੇ ਕਿ ਸਾਡੇ ਜੀਵਨ ਵਿੱਚ ਬਹੁਤ ਜ਼ਿਆਦਾ ਫਰਕ ਆ ਜਾਵੇਗਾ। ਅਤੇ ਦੂਸਰੀ ਗੱਲ ਹੈ ਸੰਗਤ ਜੀ, ਜਦੋਂ ਵੀ ਅਸੀਂ ਕੋਲ ਜਲ ਰੱਖਣਾ ਹੈ ਤਾਂ ਅਸੀਂ ਆਪਣੇ ਕੋਲ ਇੱਕ ਸੁੱਚਾ ਰੁਮਾਲ ਵੀ ਰੱਖਣਾ ਹੈ। ਉਹ ਸੁੱਚਾ ਰੁਮਾਲ ਅਸੀਂ ਵਰਤਿਆ ਪਿਆ ਨਹੀਂ ਹੋਣਾ ਚਾਹੀਦਾ, ਉਹ ਬਿਲਕੁਲ ਹੀ ਸੁੱਚਾ ਹੋਣਾ ਚਾਹੀਦਾ ਹੈ। ਜਦੋਂ ਵੀ ਤੁਸੀਂ ਪਾਠ ਕਰੋਗੇ ਸੰਗਤ ਜੀ, ਚਾਹੇ Japji Sahib da path ਤੁਸੀਂ ਸੁਬਾਹ ਟਾਈਮ ਕਰ ਰਹੇ ਹੋ ਜਾਂ Choupai ਸਾਹਿਬ ਜੀ ਦਾ ਕਰ ਰਹੇ ਹੋ, Sukhmani Sahib ਜੀ ਦਾ ਕਰ ਰਹੇ ਹੋ, ਜਾਪ ਸਾਹਿਬ ਜੀ ਦਾ ਕਰ ਰਹੇ ਹੋ, ਰਹਿਰਾਸ ਸਾਹਿਬ ਜੀ ਦਾ ਕਰ ਰਹੇ ਹੋ, Anand Sahib ਦੀ ਬਾਣੀ ਪੜ੍ਹ ਰਹੇ ਹੋ, ਜੋ ਵੀ ਜਿਸ ਸਮੇਂ ਵੀ ਤੁਸੀਂ ਜੋ ਵੀ ਪਾਠ ਕਰ ਰਹੇ ਹੋ ਸੰਗਤ ਜੀ, ਤੁਸੀਂ ਕੀ ਕਰਨਾ ਹੈ, ਉਸ ਰੁਮਾਲ ਨੂੰ ਜਦੋਂ ਵੀ ਤੁਸੀਂ ਗੁਰਬਾਣੀ ਪੜ੍ਹਨੀ ਸ਼ੁਰੂ ਕਰਦੇ ਹੋ, ਜਦੋਂ ਤੁਸੀਂ ਪਹਿਲਾ ਪੰਨਾ ਗੁਰਬਾਣੀ ਦਾ ਕਰ ਲਿਆ ਤਾਂ ਤੁਸੀਂ ਉਸ ਉੱਪਰ ਬੜੀ ਸ਼ਰਧਾ ਭਾਵਨਾ ਨਾਲ, ਮਨ 'ਚ ਪਿਆਰ ਨਾਲ ਉਸ ਪੰਨੇ 'ਤੇ ਰੁਮਾਲ ਨੂੰ ਫੇਰਨਾ ਹੈ ਅਤੇ ਜਦੋਂ ਤੁਸੀਂ ਅਗਲੇ ਪੰਨੇ 'ਤੇ ਆਏ, ਇੱਦਾਂ ਹੀ ਦੂਸਰੇ ਪੰਨੇ 'ਤੇ ਫੇਰਨਾ ਹੈ। ਜਦੋਂ ਸਾਡਾ ਸਾਰਾ ਪਾਠ ਪੂਰਾ ਹੋ ਗਿਆ, ਅਸੀਂ ਇਕੱਲੇ ਇਕੱਲੇ ਪੰਨੇ 'ਤੇ ਰੁਮਾਲ ਫੇਰਿਆ ਹੈ, ਉਹ ਰੁਮਾਲ ਨੂੰ ਤੁਸੀਂ ਕੀ ਕਰਨਾ ਹੈ, ਜੋ ਸਾਡੇ ਕੋਲ ਜਲ ਪਿਆ ਹੋਊਗਾ ਉਸ ਵਿੱਚ ਨਿਚੋੜ ਲੈਣਾ ਹੈ। ਮਤਲਬ ਉਸ ਵਿੱਚ ਡੁਬੋ ਕੇ ਅਤੇ ਰੁਮਾਲ ਨੂੰ ਚੰਗੀ ਤਰ੍ਹਾਂ ਨਿਚੋੜ ਕੇ ਉਹ ਜਲ ਨੂੰ ਅਸੀਂ ਛਕਣਾ ਹੈ। ਸੰਗਤ ਜੀ, ਇੱਕ ਵਾਰ ਇੰਝ ਕਰਕੇ ਦੇਖਿਓ, ਤੁਹਾਡੇ ਦੁੱਖ ਰੋਗ ਦੂਰ ਹੋਣਗੇ। ਵਾਹਿਗੁਰੂ ਦੀ ਤੁਹਾਡੇ ਉੱਤੇ ਇੰਨੀ ਕਿਰਪਾ ਹੋਵੇਗੀ, ਜੋ ਸ਼ਰਧਾ ਭਾਵਨਾ ਨਾਲ ਮੰਗੋਗੇ ਉਹ ਤੁਹਾਨੂੰ ਮਿਲੇਗਾ ਹੀ ਮਿਲੇਗਾ। ਕਿਉਂਕਿ ਸੰਗਤ ਜੀ, ਮਹਾਂਪੁਰਖ ਕਹਿੰਦੇ ਨੇ ਕਿ ਇੱਕ ਵਾਰ ਦੀ ਗੱਲ ਹੈ ਕਿ ਸ੍ਰੀ ਗੁਰੂ ਹਰਿਕ੍ਰਿਸ਼ਨ ਜੀ ਰਸਤੇ ਵਿੱਚ ਜਾ ਰਹੇ ਹਨ ਅਤੇ ਉਹਨਾਂ ਨੂੰ ਰਸਤੇ ਵਿੱਚ ਇੱਕ ਕੋਹੜੀ ਮਿਲਿਆ।
ਉਹ ਬਹੁਤ ਜ਼ਿਆਦਾ ਦੁੱਖ ਤਕਲੀਫ ਵਿੱਚ ਸੀ, ਬਹੁਤ ਜ਼ਿਆਦਾ ਤੜਫ ਰਿਹਾ ਸੀ। ਉਸਨੇ ਗੁਰੂ ਸਾਹਿਬ ਅੱਗੇ ਅਰਦਾਸ ਕੀਤੀ ਕਿ ਗੁਰੂ ਸਾਹਿਬ ਜੀ, ਮੈਨੂੰ ਠੀਕ ਕਰ ਦਿਓ, ਮੈਂ ਤੁਹਾਡੇ ਚਰਨਾਂ ਕਮਲਾਂ 'ਚ ਅਰਦਾਸ ਕਰਦਾ ਹਾਂ ਕਿ ਮੈਨੂੰ ਇਸ ਪੀੜ ਤੋਂ ਰਾਹਤ ਦਿਓ। ਉਹ ਬਹੁਤ ਜ਼ਿਆਦਾ ਦੁਖੀ ਸੀ। ਸੰਗਤ ਜੀ, ਉਸ ਸਮੇਂ ਗੁਰੂ ਸਾਹਿਬ ਆਪਣੇ ਹੱਥ ਵਿੱਚ ਇੱਕ ਰੁਮਾਲ ਪੱਕਾ ਹੀ ਰੱਖਦੇ ਸੀ। ਸੰਗਤ ਜੀ, ਤੇ ਜਦੋਂ ਉਸ ਕੋਹੜੀ ਨੇ ਗੁਰੂ ਸਾਹਿਬ ਅੱਗੇ ਅਰਦਾਸ ਕੀਤੀ, ਫਿਰ ਗੁਰੂ ਜੀ ਨੇ ਉਸ ਨੂੰ ਆਪਣਾ ਰੁਮਾਲ ਦੇ ਦਿੱਤਾ। ਤੇ ਜਦੋਂ ਉਹ ਕੋਹੜੀ ਨੇ ਉਹ ਰੁਮਾਲ ਆਪਣੇ ਜਿੱਥੇ ਜਿੱਥੇ ਉਸ ਨੂੰ ਦੁੱਖ ਤਕਲੀਫ ਸੀ ਉਸ ਜਗ੍ਹਾ 'ਤੇ ਰੱਖਿਆ, ਉਸ ਤੋਂ ਉਸਦਾ ਦੁੱਖ ਤਕਲੀਫ ਬਿਲਕੁਲ ਹੀ ਦੂਰ ਹੋ ਗਿਆ। ਤਾਂ ਸੰਗਤ ਜੀ, ਇਸ ਤਰ੍ਹਾਂ ਹੀ ਰੁਮਾਲ ਕੋਲ ਰੱਖਣ ਨਾਲ ਤੇ ਬਾਣੀ ਪੜ੍ਹਦੇ ਸਮੇਂ, ਬਾਣੀ ਉਚਾਰਦੇ ਸਮੇਂ ਇਕੱਲਾ ਇਕੱਲਾ ਪੰਨਾ ਸਾਫ਼ ਕਰਕੇ ਬਾਅਦ ਵਿੱਚ ਉਹ ਰੁਮਾਲ ਜਲ ਵਿੱਚ ਨਿਚੋੜ ਕੇ ਉਹ ਜਲ ਛਕਣ ਨਾਲ ਸਾਡੇ ਦੁੱਖ, ਰੋਗ, ਤਕਲੀਫਾਂ ਤੇ ਸਾਡਾ ਅੰਦਰ ਤੇ ਜੋ ਵੀ ਸਾਡਾ ਦੁੱਖ ਰੋਗ ਸਾਨੂੰ ਤੰਗ ਕਰ ਰਿਹਾ, ਉਹ ਦੂਰ ਹੋਵੇਗਾ। ਤੇ ਸੰਗਤ ਜੀ, ਜਦੋਂ ਵੀ ਅਸੀਂ ਇਸ ਤਰ੍ਹਾਂ ਕਰਨਾ ਹੈ ਤਾਂ ਇੱਕ ਸ਼ਬਦ ਜ਼ਰੂਰ ਉਚਾਰਨਾ ਹੈ। ਸ੍ਰੀ ਹਰਿਕ੍ਰਿਸ਼ਨ ਜੀ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਸੰਗਤ ਜੀ, ਜਦੋਂ ਵੀ ਅਸੀਂ ਇਸ ਸ਼ਬਦ ਦਾ ਉਚਾਰਨ ਕਰਾਂਗੇ ਤਾਂ ਤੁਸੀਂ ਆਪਣੇ ਅੰਦਰ ਅਲੱਗ ਹੀ ਊਰਜਾ ਮਹਿਸੂਸ ਕਰੋਗੇ। ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ। ਆਸ ਕਰਦੇ ਹਾਂ ਕਿ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇਗੀ। ਜੇਕਰ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਜੀ। ਤੇ ਇਹ ਜੋ ਕੁਝ ਗੱਲਾਂ ਵੀਡੀਓ ਵਿੱਚ ਆਪਾਂ ਨੇ ਕੀਤੀਆਂ ਏ, ਆਸ ਕਰਦੇ ਹਾਂ ਕਿ ਤੁਸੀਂ ਆਪਣੀ ਜ਼ਿੰਦਗੀ ਵਿੱਚ ਜ਼ਰੂਰ ਅਪਣਾਓਗੇ ਤੇ ਗੁਰੂ ਸਾਹਿਬ ਦੇ ਲੜ ਲੱਗ ਕੇ ਤੁਸੀਂ ਵੀ ਆਪਣੀ ਜ਼ਿੰਦਗੀ ਜ਼ਰੂਰ ਸੰਵਾਰੋਗੇ। ਭੁੱਲਾਂ ਚੁੱਕਾਂ ਦੀ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।